ਅਸੀਂ ਤੇ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਜੋ ਕੁਝ ਪੰਜਾਬ ਨਾਲ ਹੋਇਆ ਕੀ ਫਿਕਸਮੈਂਟ ਸੀਗਾ ਜਾਂ ਅਡਰਡ ਸੀਗਾ ਉਹਦੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਦੱਸਣਗੇ ਵੀ ਕੀ ਹੋਇਆ ਜਾਂ ਫਿਰ ਜੇ ਸੱਚੇ ਜੇ ਤੇ ਜਿਸ ਕਿਸਮ ਦੇ ਸਾਡੇ ਨੌਜਵਾਨ ਜ਼ਖਮੀ ਹੋਏ ਆ ਉਹਨਾਂ ਦੇ ਖਿਲਾਫ ਦੂਜੀ ਐਫਆਈਆਰ ਦਰਜ ਕਰੋ ਪੰਜਾਬ ਦੀ ਸੁਤੰਤਰ ਟੈਰੀਟਰੀ ਨੂੰ ਕਿਸੇ ਨੂੰ ਵੀ ਵਰਤਣ ਦਾ ਹੱਕ ਨਹੀਂਗਾ ਮਮਤਾ ਬਨਰਜੀ ਵਾਹਿਦ ਮੁੱਖ ਮੰਤਰੀ ਆ ਜਿਹਦੀ ਟੈਰੀਟਰੀ 'ਚ ਇਹ ਵੀ ਨਹੀਂ ਜਾ ਸਕਦੀ ਜੇ ਕਿਸੇ ਮੁੱਖ ਮੰਤਰੀ ਦਾ ਮਨ ਕਰਦਾ ਹੋਵੇ ਸਾਡੀ ਟੈਰੀਟਰੀ ਨੂੰ ਇਸਤੇਮਾਲ ਨਹੀਂ ਕੀਤਾ ਜਾ ਸਕਦਾ ਕੋ ਸਵਾਲ ਤਾਂ ਇਹ ਹੈਗਾ ਵੀ ਕੇਂਦਰ ਸਰਕਾਰ ਸਾਨੂੰ ਰਾਜਤਾਨੀ ਜਾਣ ਦਿੰਦੀ ਗੋਲੀਆਂ ਉਹ ਚਲਾ ਰਹੇ ਹਨਜੀ ਗੋਣ ਦੋ ਚਲਾ ਰਹੇ ਆ ਬੁਲੇਟ ਉਹ ਚਲਾ ਰਹੇ ਆ 79 ਲੋਕਾਂ ਨੇ ਜ਼ਖਮੀ ਹੋਣਾ ਜੀ ਟੱਕਾ ਵਾ ਸਾਡੇ ਨਾਲ ਜਬਰਿਆ ਤੋਂ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅੱਜ ਅਰਦਾਸ ਕਰਨ ਹੈ ਅੱਗੇ ਸਤਗੁਰ ਗਾੜੀ ਅਰਦਾਸ ਕਰਾਂਗੇ ਵੀ ਮੋਦੀ ਸਰਕਾਰ ਨੂੰ ਅਕਲ ਬਖਸ਼ੇ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ ਔਰ ਨਹੀਂ ਤਾਂ ਫਿਰ ਕਿਸਾਨਾਂ ਮਜ਼ਦੂਰਾਂ ਨੂੰ ਬਲ ਬਖਸ਼ੇ ਵੀ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ ਹਰ ਇੱਕ ਨਾਗਰਿਕ ਨੂੰ ਸਾਡੇ ਨੂੰ ਅਧਿਕਾਰ ਹੈ ਵੀ ਅਸੀਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਸਕੀਏ ਇਹ ਐਂ ਲੱਗਦਾ ਜਿਵੇਂ ਕਮੰਤਰੀ ਸਰਦ ਹੁੰਦੀ ਆ ਕਮੰਤਰੀ ਸਰਦ ਤੇ ਵੀ ਕੋ ਕਾਨੂੰਨ ਹੁੰਦਾ ਤਾਰਾਂ ਹੁੰਦੀਆਂ ਕੰਦਾ ਨਹੀਂ ਹੁੰਦੀਆਂ ਤੋਂ ਇੱਥੇ ਤਾਂ ਕੰਦਾ ਕੱਢੀਆਂ ਹੋਈਆਂ ਵਾ ਪੂਰੀ ਤਰ੍ਹਾਂ ਪੰਜਾਬ ਦਾ ਬਾਰਡਰ ਸੀ ਲਿਆ ਹਰਿਆਣਾ ਦੇ ਵਿੱਚ 75000 ਅਰਧ ਸੈਨਿਕ ਫੋਰਸ ਲੱਗੇ ਆ ਦਿੱਲੀ ਨੂੰ ਵੀ ਬੰਦ ਕੀਤਾ ਗਿਆ ਤੋ ਜਿੰਨੀ ਸਾਡੀ ਆਰਥਿਕਤਾ ਦਾ ਨੁਕਸਾਨ ਹੋਇਆ ਸਾਡੇ ਵਪਾਰੀ ਦਾ ਹੋਇਆ ਹਰਿਆਣੇ ਦਾ ਹੋਇਆ ਤੋ ਕੇਂਦਰ ਸਰਕਾਰ ਕੋ ਇਸ ਗੱਲ ਦੀ ਪਰਪਾਈ ਹੋਣੀ ਚਾਹੀਦੀ ਆ ਮੈਨੂੰ ਲੱਗਦਾ ਮਾਨਯੋਗ ਸੁਪਰੀਮ ਕੋਰਟ ਨੂੰ ਸੋ ਕੋਲ ਨੋਟਿਸ ਲੈ ਕੇ ਇਹਦੀ ਕਾਰਵਾਈ ਕਰਨੀ ਚਾਹੀਦੀ ਆ ਹਾਂਜੀ ਕਨੈਜੀ ਅੱਜ ਜਿਹੜੀ ਅਰਦਾਸ ਕਰ ਰਹੇ ਹੋ ਜੀ ਕਿਸ ਵਾਸਤੇ ਕਰ ਰਹੇ ਹੋ ਤੇ ਅੱਜ ਕੀ ਮਕਸਦ ਹੋਏਗਾ ਦੀ ਇਸ ਮੋਰਚੇ ਦੇ ਦੇਖੋ ਗੁਰੂ ਰਾਮਦਾਸ ਦੇ ਘਰ ਪਹੁੰਚੇ ਅੱਜ ਮੋਰਚਾ ਦੇ ਚ ਸ਼ੰਭੂ ਤੇ ਖਨੋਰੀ ਵਿੱਚ ਚੱਲਦੇ ਆ 22ਵਾਂ ਦੇਣੇ ਆ ਤੋ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਸੀ ਅੱਜ ਅਰਦਾਸ ਕਰਨ ਹੈ ਅੱਗੇ ਆ ਸਤ ਗੁਰੂ ਗਾੜੀ ਅਰਦਾਸ ਕਰਾਂਗੇ ਵੀ ਮੋਦੀ ਸਰਕਾਰ ਨੂੰ ਅਕਲ ਬਖਸ਼ੇ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ ਔਰ ਨਹੀਂ ਤਾਂ ਫਿਰ ਕਿਸਾਨਾਂ ਮਜ਼ਦੂਰਾਂ ਨੂੰ ਬਲ ਬਖਸ਼ੇ ਵੀ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ ਜਿੱਦਾਂ ਪੂਰੀ ਦੁਨੀਆ ਦੇ ਦੇਸ਼ ਭਰ ਦੇ ਲੋਕਾਂ ਵੱਲੋਂ ਸਾਨੂੰ ਜਿਹੜਾ ਵਾ ਇਹ ਸਪੋਰਟ ਮਿਲ ਰਹੀ ਸੀ ਧੰਨਵਾਦ ਕਰਦੇ ਆ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜਾ ਵਾ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਹੋ ਰਹੀ ਆ ਤੋ ਸਾਰਿਆਂ ਦਾ ਧੰਨਵਾਦ ਅਸੀਂ ਇਹ ਵੀ ਕਹਿਣਾ ਚਾਹਾਂਗੇ ਵੀ ਹਰ ਐਤਵਾਰ ਦੇ ਐਤਵਾਰ ਜਿਹੜੇ ਮਲਾਜ਼ਮ ਨੇ ਆਮ ਸ਼ਹਿਰੀ ਨੇ ਦੁਕਾਨਦਾਰ ਨੇ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਸ਼ੰਭੂ ਜਾਂ ਖਨੌਰੀ ਮੋਰਚੇ ਦੇ ਵਿੱਚ ਹਾਜ਼ਰੀ ਜ਼ਰੂਰ ਲਾਉਣ ਇਹ ਇਹ ਸਾਡੀ ਜ਼ਰੂਰਤ ਹੋਊਗੀ ਅਸੀਂ ਗੁਰੂ ਰਾਮਦਾਸ ਦੇ ਘਰ ਅੱਜ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨਾ ਹੈ। ਦਿੱਲੀ ਜਾ ਵਾਸਤੇ ਕਿਸਾਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ ਦੀ ਇੱਕ ਦੇਖਿਆ ਜਾ ਰਿਹਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਬਣੇ ਜੀ ਉਹ ਇੱਕਦਮ ਬੈਰੀਕੇਡ ਕੀਤਾ ਹੈ ਮਤਲਬ ਬਾਰਡਰ ਦੇ ਟਾਈਪ ਲੱਗ ਰਿਹਾ ਜਿਦਾ ਕੋਈ ਜੋ ਹਾਲਾਤ ਪਹਿਲਾਂ ਵੀ ਵੇਖਣ ਨੂੰ ਮਿਲੇ ਆ ਜਿਸ ਤਰੀਕੇ ਨਾਲ ਸਰਕਾਰ ਦਾ ਤਸ਼ੱਦਦ ਕਿਸਾਨਾਂ ਦੇ ਉੱਤੇ ਹੋ ਰਿਹਾ। ਦੇਖੋ ਹਰੇਕ ਨਾਗਰਿਕ ਨੂੰ ਸਾਡੇ ਨੂੰ ਅਧਿਕਾਰ ਹੈ ਵੀ ਅਸੀਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਸਕੀਏ। ਇਹ ਐਂ ਲੱਗਦਾ ਜਿਵੇਂ ਕਮੰਤਰੀ ਸ਼ਰਦ ਹੁੰਦੀ ਆ। ਕ ਮੰਤਰੀ ਸਰਦ ਤੇ ਵੀ ਕੋ ਕਾਨੂੰਨ ਹੁੰਦਾ ਤਾਰਾ ਹੁੰਦੀਆਂ ਕੰਦਾ ਨਹੀਂ ਹੁੰਦੀਆਂ ਤੋ ਇੱਥੇ ਤਾਂ ਕੰਦਾ ਕੱਡੀਆਂ ਹੋਈਆਂ ਵਾ ਪੂਰੀ ਤਰ੍ਹਾਂ ਪੰਜਾਬ ਦਾ ਬਾਰਡਰ ਸੀ ਲਿਆ ਹਰਿਆਣਾ ਦੇ ਵਿੱਚ 75000 ਅਰਧ ਸੈਨਿਕ ਫੋਰਸ ਲੱਗੇ ਆ ਦਿੱਲੀ ਨੂੰ ਵੀ ਬੰਦ ਕੀਤਾ ਗਿਆ ਤੋ ਜਿੰਨੀ ਸਾਡੀ ਆਰਥਿਕਤਾ ਦਾ ਨੁਕਸਾਨ ਹੋਇਆ ਸਾਡੇ ਵਪਾਰੀ ਦਾ ਹੋਇਆ ਹਰਿਆਣੇ ਦਾ ਹੋਇਆ ਤੋ ਕੇਂਦਰ ਸਰਕਾਰ ਕੋ ਇਸ ਗੱਲ ਦੀ ਪਰਪਾਈ ਹੋਣੀ ਚਾਹੀਦੀ ਆ ਮੈਨੂੰ ਲੱਗਦਾ ਮਾਨਯੋਗ ਸੁਪਰੀਮ ਕੋਰਟ ਨੂੰ ਸੋ ਕੋਲ ਨੋਟਿਸ ਲੈ ਕੇ ਇਹਦੀ ਕਾਰਵਾਈ ਕਰਨੀ ਚਾਹੀਦੀ ਆ ਲੋਕ ਸਭਾ ਦੇ ਚੋਣ ਵੀ ਨੇੜੇ ਆ ਰਹੇ ਨੇ ਜੀ ਇਸ ਦੇ ਬਾਰੇ ਤੁਹਾਡਾ ਕੀ ਕਹਿ ਦੇਖੋ ਸਾਡਾ ਚੋਣਾਂ ਦਾ ਕੋ ਰੌਲਾ ਨਹੀਂ ਹੈਗਾ ਕੇਂਦਰ ਸਾਡੇ ਨਾਲ ਅੱਜ ਬੈਠ ਕੇ ਸਾਡੀਆਂ ਮੰਗਾਂ ਮੰਨ ਲਵੇ ਤਾਂ ਵੀ ਠੀਕ ਆ ਨਹੀਂ ਹੋਊਗਾ ਨਵੀਂ ਸਰਕਾਰ ਆਊਗੀ ਉਹਦੇ ਕੋ ਮਨਵਾ ਲਾਂਗੇ ਅੰਦੋਲਨ ਹਰ ਹਾਲ ਦੇ ਵਿੱਚ ਜਾਰੀ ਰੱਖਾਂਗੇ ਜਦੋਂ ਦੇਸ਼ ਨੇ ਨਵਾਂ ਪ੍ਰਧਾਨ ਮੰਤਰੀ ਨਵੀਂ ਸਰਕਾਰ ਚੁਣੀ ਆ ਉਹਦੇ ਵਿੱਚ ਕਿਸਾਨ ਮਜ਼ਦੂਰ ਦਾ ਏਜੰਡਾ ਵੀ ਸਾਰੇ ਦੇਸ਼ ਵਿੱਚ ਜਾਣਾ ਚਾਹੀਦਾ ਅਸੀਂ ਆਪਦਾ ਝੰਡਾ ਤੈਅ ਕਰਵਾਵਾਂਗੇ ਆਉਣ ਵਾਲੀ ਸਰਕਾਰ ਕੋਲ। ਕੀ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੀ ਕੋਈ ਬਲੂ ਟੂਥ ਪਾਰਟੀ ਵੀ ਇਸ ਦੇ ਤੁਹਾਡਾ ਸਮਰਥਨ ਕਰ ਰਹੀ ਹੈ ਜੀ? ਦੇਖੋ ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਵਾ। ਜਿੰਨਾ ਜਿੰਨਾ ਨੇ ਸੱਤਾ ਤੇ ਰਾਜ ਕੀਤਾ ਕਿਸੇ ਨੇ ਵੀ ਕਿਸਾਨ ਮਜ਼ਦੂਰ ਦੀ ਸੁਣੀ ਨਹੀਂ ਹੈਗੀ ਜੋ ਪੰਜਾਬ ਦੀ ਵਿਧਾਨ ਸਭਾ ਚਾਰਿਆ। ਇਹ ਵੀ ਭਾਜਪਾ ਦਾ ਹੱਥ ਪਟਾਉਣ ਵਾਲੀ ਗੱਲ ਆ। ਕੋਈ ਹੁਣ ਜੜੀਆਂ ਚੈਨਲਾਂਾਂ ਦੀਆਂ ਡਿਬੇਟਾਂ ਵਾ ਨਾ ਉਹ ਇਸ ਗੱਲ ਤੇ ਚੱਲਣ ਕੇ ਦਾ ਸੁਭਾਅ ਕਿਹੋ ਜਿਹਾ ਕਿਹੋ ਜਿਹਾ ਨਹੀਂ ਹੈਗਾ ਲੋਕਾਂ ਦੇ ਮੁੱ ਆ ਰੋਜ਼ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਤੇ ਡਿਬੇਟਾਂ ਹੁੰਦੀਆਂ ਉਹਨੂੰ ਚੇਂਜ ਕਰ ਦਿੱਤਾ ਹੈਗਾ ਤਾਂ ਅਸੀਂ ਤੇ ਭਗਵੰਤ ਮਾਨ ਸਰਕਾਰ ਨੂੰ ਕਹਿੰਨੇ ਆਂ ਵੀ ਜੋ ਕੁਝ ਪੰਜਾਬ ਨਾ ਹੋਇਆ ਕੀ ਫਿਕਸਮੈਂਟ ਸੀਗਾ ਜਾਂ ਅਡਰ ਸੀਗਾ ਉਹਦੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਦੱਸਣਗੇ ਵੀ ਕੀ ਹੋਇਆ ਜਾਂ ਫਿਰ ਜੇ ਸੱਚੇ ਜੇ ਤੇ ਜਿਸ ਕਿਸਮ ਦੇ ਸਾਡੇ ਨੌਜਵਾਨ ਜ਼ਖਮੀ ਹੋਏ ਆ ਉਹਨਾਂ ਦੇ ਖਿਲਾਫ ਦੂਜੀ ਐਫਆਈਆਰ ਦਰਜ ਕਰੋ ਪੰਜਾਬ ਦੀ ਸੁਤੰਤਰ ਟੈਰਿਟਰੀ ਨੂੰ ਕਿਸੇ ਨੂੰ ਵੀ ਵਰਤਣ ਦਾ ਹੱਕ ਨਹੀਂਗਾ ਮਮਤਾ ਬਨਰਜੀ ਵਾਹਿਦ ਮੁੱਖ ਮੰਤਰੀ ਆ ਜਿਹਦੀ ਟੈਰਿਟਰੀ 'ਚ ਈਡੀ ਵੀ ਨਹੀਂ ਜਾ ਸਕਦੀ ਜੇ ਕਿਸੇ ਮੁੱਖ ਮੰਤਰੀ ਦਾ ਮਨ ਕਰਦਾ ਹੋਵੇ ਸਾਡੀ ਟੈਰੀਟਰੀ ਨੂੰ ਇਸਤੇਮਾਲ ਨਹੀਂ ਕੀਤਾ ਜਾਖਦਾ ਜੋ ਐਸ ਵੇਲੇ ਸੁਨੀਲ ਜਾਖੜ ਜੀ ਬੋਲ ਰਹੇ ਆ ਕਹਿ ਰਹੇ ਆ ਉਹ ਜੋ ਕੇਂਦਰ ਨੇ ਅੰਦਰ ਪ੍ਰਸਤਾਵ ਰੱਖਿਆ ਸੀਗਾ ਠੀਕ ਆ ਉਹੀ ਬੋਲੀ ਬੋਲ ਰਹੇ ਕੰਟੈਕਟ ਬੇਸ ਖੇਤੀ ਔਰ ਸੁਨੀਲ ਜਾਖੜ ਜੀ ਜਿਹੜੇ ਲਾਉ ਨਾ ਕੇਂਦਰ ਸਰਕਾਰ ਨਾਤੀ ਆ ਉਹ ਉਹਦੇ ਲਾਉ ਦੇ ਤੱਬੇ ਧੋਣਾ ਚਾਹੁੰਦੇ ਆ ਤੁਪਣੀ ਨਹੀਂ ਹੈਗੇ ਏਡੀ ਛੇਤੀ ਜਿਹੜੇ ਕਿਸਾਨ ਜਿਹੜੇ ਪ੍ਰਦਰਸ਼ਨ ਕਰਦੇ ਵੀ ਜਖਮੀ ਵੀ ਹੋ ਰਹੇ ਸੀ ਇਹਨੂੰ ਤੁਸੀਂ ਕਿਦਾਂ ਦੇਖਦੇ ਹੋ ਜੀ ਆਖੀ ਸਰਕਾਰਾਂ ਦਾ ਦੇਖੋ ਸਵਾਲ ਤਾਂ ਇਹ ਹੈਗਾ ਵੀ ਕੇਂਦਰ ਸਰਕਾਰ ਸਾਨੂੰ ਰਾਜਤਾਨੀ ਜਾਣ ਦਿੰਦੀ ਗੋਲੀਆਂ ਉਹ ਚਲਾ ਰਹੇ ਹਨਜੀ ਗੋਣ ਦੋ ਚਲਾ ਰਹੇ ਆ ਬੁਲੇਟ ਉਹ ਚਲਾ ਰਹੇ ਆ 79 ਲੋਕਾਂ ਨੇ ਜ਼ਖਮੀ ਹੋਣਾ ਜੀ ਟੱਕਾ ਵਾ ਸਾਡੇ ਨਾਲ ਜਬਰ ਆ ਪਰ ਜਿਹੜੀ ਕਾਲ ਤੁਹਾਡੀ ਦਿੱਤੀ ਗਈ 6 ਤਰੀਕ ਨੂੰ ਜਾਣਾ ਤੁਸੀਂ ਦਿੱਲੀ ਟ੍ਰੇਨਾਂ ਰਾਹੀਂ ਜਾਂ ਬੱਸਾਂ ਰਾਹੀਂ ਜੋ ਤੁਸੀਂ ਕਿਹਾ ਆ ਕਿ ਲੱਗਦਾ ਕਿ ਕੇਂਦਰ ਜਾਣ ਦੇਗੀ ਹੁਣ ਵੀ ਕਿਉਂਕਿ 14 ਤਰੀਕ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਹੈਗੀ ਹੈ ਦੇਖੋ ਜਾਣ ਦੇਵੇ ਨਾ ਜਾਣ ਦੇਵੇ ਸਰਕਾਰ ਦੀ ਮਰਜ਼ੀ ਉਹ ਤਾਂ ਕਹਿ ਰਹੇ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਤੁਸੀਂ ਜਾਓਗੇ ਤਾਂ ਜਾਣ ਦੇਵਾਂਗੇ ਇਹ ਤੇ ਮੌਕਾ ਮੁਨਾਸਬ ਦੱਸੂਗਾ ਵੀ ਉਹ ਜਾਣ ਦਿੰਦੇ ਅਸੀਂ ਤਾਂ ਇਹੀ ਗੱਲ ਸਰਕਾਰ ਦੀ ਨੰਗੀ ਕਰਨਾ ਚਾਹੁੰਦੇ ਆ ਵੀ ਸਰਕਾਰ ਕਿਸੇ ਵੀ ਕੀਮਤ ਤੇ ਦਿੱਲੀ ਜਾਣ ਨਹੀਂ ਦੇਣਾ ਦਿੰਦੀ ਹੈਗੀ ਉਹਨਾਂ ਦੀ ਤੇ ਇਹ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਲੋਕਾਂ ਸਾਹਮਣੇ ਸਾਫ਼ ਹੋ ਦੂਗਾ ਵੀ ਮੋਦੀ ਸਰਕਾਰ ਇੱਕ ਡਿਕਟੇਟਰ ਸਰਕਾਰ ਆ ਉਹ ਲੋਕਾਂ ਦੀ ਚੁਣੀ ਹੋਈ ਸਰਕਾਰ ਆਲਾ ਉਹਦੇ ਚ